ਅੰਮ੍ਰਿਤਸਰ ਦੇ ਵਡਾਲਾ ਭਿੱਟੇਵੱਡ ਪਿੰਡ ਵਿੱਚ ਦੇਰ ਰਾਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਅਚਾਨਕ ਗੋਲੀਆਂ ਚੱਲੀਆਂ ਅਤੇ ਇੱਕ ਨੌਜਵਾਨ ਦਿਲਬਾਗ ਸਿੰਘ ਗੰਭੀਰ ਜ਼ਖਮੀ ਹੋ ਗਿਆ। ਘਟਨਾ ਰਾਤ ਲਗਭਗ ਸਵਾ ਅੱਠ ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਪਿੰਡ ਵਾਸੀਆਂ ਦੇ ਮੁਤਾਬਿਕ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ ਅਤੇ ਦਿਲਬਾਗ ਸਿੰਘ ਉੱਤੇ ਨਜ਼ਦੀਕੀ ਤੋਂ ਫਾਇਰਿੰਗ ਕਰ ਦਿੱਤੀ ਗਈ। ਪਿੰਡ ਦੇ ਸਥਾਨਕ ਵਾਸੀਆਂ ਤੇ ਪੀੜਤ ਦਿਲਬਾਗ ਸਿੰਘ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਘਰਾਂ ਵਿੱਚ ਆਰਾਮ ਕਰ ਰਹੇ ਸਨ ਕਿ ਅਚਾਨਕ ਗੋਲੀਆਂ ਦੀ ਆਵਾਜ਼ ਸੁਣੀ। ਡਿਊਟੀ ਅਫਸਰ ਨੇ ਦੱਸਿਆ ਕਿ ਪਹਿਲੀ ਨਜ਼ਰ ਵਿੱਚ ਇਹ ਰੰਜਿਸ਼ ਜਾਂ ਨਸ਼ੇ ਦੇ ਕਾਰੋਬਾਰ ਨਾਲ ਸੰਬੰਧਿਤ ਮਾਮਲਾ ਲੱਗਦਾ ਹੈ, ਪਰ ਅਸਲ ਕਾਰਨ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਹਮਣੇ ਆਵੇਗਾ।
ਸਰ ਜੀ, ਇਹੋ ਹੀ ਬਸ ਨਸ਼ੇ ਤੋਂ ਹੀ ਪ- ਇਹਨਾਂ ਦਾ ਥੋੜਾ ਜਿਹਾ ਪਹਿਲਾਂ ਝਗੜਾ ਚੱਲਦਾ ਸੀ। ਇੱਕ ਦੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜਬਰ ਜਨਾਹ ਬ- ਇਹ ਕਰਦਾ ਵਾ ਤੇ ਇਸੇ ਕਾਰਨ ਹੀ ਬਸ ਇਹਨੂੰ ਡੱਕਿਆ ਬਸ, ਤੇ ਉਦੋਂ ਦਾ ਇਹਦੇ ਨਾਲ ਲਾਗਤਬਾਜੀ ਜੀ ਰੱਖਦਾ ਏ। ਅ, ਡੇਵਿਡ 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 ਮਸੀਹ। ਹਾਂਜੀ, ਇਸੇ ਗੱਲ, ਹਾਂਜੀ, ਇਹੋ ਹੀ ਆ ਜੀ, ਇਹਨਾਂ ਦੇ ਆਪਣੇ ਬੰਦੇ ਆ ਜਿਹੜੇ ਪਾਲੇ ਇਹਨਾਂ ਨੇ।
ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਰਾ ਡੇਵਿਡ ਮਸੀਹ, ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ। ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਸ ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ ਵੀਹ ਪੰਜਾਹ ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ, ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ। ਅੱਜ ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ। ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ, ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ। ਪਿੰਡ ਦੇ ਵਡਾਲਾ ਹੈਗਾ ਆ ਭਿੱਟੇਵੱਡ, ਕੋਈ ਦੱਸ ਰਿਹਾ ਡੇਵਿਡ ਆ ਕੋਈ ਇਹਨਾਂ ਤੋਂ ਬੰਦਾ, ਉਹਨੇ ਚਲਾਈ ਆ ਕੋਈ। ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ। ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਲ- ਵੱਜੀ ਆ ਤਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ, ਕਮ- ਅਹ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਨਾ ਕਾਰਵਾਈ ਕਰ ਦਾਂਗੇ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਜਦੋਂ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।